ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਉਮੀਦ ਕਰਦੇ ਆ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਤੇ ਅੱਜ ਦਾ ਵਲੌਗ ਤੇ ਸਵੇਰ ਸਵੇਰ ਦਾ ਹੀ ਆ ਤੇ ਛੱਤ ਤੋਂ ਸ਼ੁਰੂ ਹੋ ਰਿਹਾ ਅੱਜ ਦਾ ਵਲੌਗ। ਤੇ ਇੱਥੇ ਮੈਂ ਕਰ ਰਹੀ ਹਾਂ ਗੱਦਿਆਂ ਨੂੰ ਧੁੱਪ, ਮੈਂ ਕਿਹਾ ਅੱਜ ਲਵਾ ਲੈਂਦੇ ਆ। ਤੇ ਸਵੇਰੇ ਸਵੇਰੇ ਤੁਹਾਨੂੰ ਪਤਾ ਧੁੱਪ ਬਹੁਤ ਤੇਜ਼ ਨਿਕਲ ਆਉਂਦੀ ਆ ਤੇ ਭਾਵੇਂ ਜਿੰਨੇ ਮਰਜ਼ੀ ਕੱਪੜੇ ਸੁਕਾ ਲਓ, ਹੁਣ ਤੇ ਮਿੰਟੋ ਮਿੰਟ ਹੀ ਕੱਪੜੇ ਜਿਹੜੇ ਉਹ ਸੁੱਕ ਜਾਂਦੇ ਆ। ਹਜੇ ਪਾਓ ਤੇ ਉਸੇ ਵੇਲੇ ਹੀ ਕੱਪੜੇ ਸੁੱਕ ਜਾਂਦੇ ਆ। ਤੇ ਮੈਂ ਸਾਰੇ ਗੱਦੇ ਜਿੰਨੇ ਵੀ ਸਾਰੇ ਹੀ ਮੈਂ ਜਿਹੜੇ ਧੁੱਪ 'ਚ ਰੱਖ ਦਿੱਤੇ। ਫਿਰ ਮੈਂ ਘੰਟੇ ਬਾਅਦ ਜਿਹੜਾ ਪਾਸਾ ਵੀ ਪਰਤਾ ਦਿੱਤਾ। ਤੇ ਗਰਮੀ ਤੁਹਾਨੂੰ ਪਤਾ ਬਹੁਤ ਹੀ ਜ਼ਿਆਦਾ ਗਰਮੀ ਆ ਗਈ ਆ ਤੇ ਇਸ ਕਰਕੇ ਅੱਜ ਏਸੀਆਂ ਦੀ ਸਰਵਿਸ ਵੀ ਹੋਣੀ। ਮੈਂ ਕਿਹਾ ਏਸੀਆਂ ਦੀ ਸਰਵਿਸ ਨਾ ਪਹਿਲਾਂ ਹੋ ਜੇ, ਇਸ ਕਰਕੇ ਮੈਂ ਨਾ ਉੱਪਰ ਉੱਪਰੋਂ ਤੇ ਸਫਾਈ ਕਰਤੀ ਸੀ। ਤੇ ਅੱਜ ਆਂਟੀ ਆਉਣਾ ਸੀ ਲੇਟ, ਕਾਫੀ ਜ਼ਿਆਦਾ ਲੇਟ, ਲੇਟ ਵੀ ਨਹੀਂ, ਕਾਫੀ ਜ਼ਿਆਦਾ ਲੇਟ ਆਏ ਸੀ। ਤੇ ਅੱਗੇ ਮੈਂ ਤੁਹਾਨੂੰ ਦਿਖਾਉਂਦੀ ਹਾਂ। ਤੇ ਮੈਂ ਕਿਹਾ ਚਲੋ ਇਸੇ ਬਹਾਨੇ ਚਲੋ ਏਸੀ ਦੀ ਸਰਵਿਸ ਪਹਿਲਾਂ ਹੋ ਜਾਏਗੀ, ਜਿਹੜਾ ਖਲਾਰਾ ਵਗੈਰਾ ਪੈਣਾ ਉਹ ਜਿਹੜਾ ਪਹਿਲਾਂ ਹੀ ਪੈ ਜਾਏਗਾ। ਤੇ ਅੱਜ ਮੈਂ ਜਿਹੜੇ ਸੋਫਿਆਂ ਦੇ ਕਵਰ ਜਿਹੜੇ ਉਹ ਵੀ ਚੇਂਜ ਕਰਤੇ, ਪਾਸੇ ਇਹਨਾਂ ਦੇ ਪਰਤਾ ਤੇ। ਇਹ ਨਾ ਬੜੇ ਹੀ ਵਧੀਆ ਨਿਕਲੇ ਆ ਇਹ ਵਾਲੇ ਜਿਹੜੇ ਕਵਰ ਆ। ਤੇ ਇਹ ਦੋਨੋਂ ਸਾਈਡ ਤੇ ਤੁਸੀਂ ਮਤਲਬ ਕਰ ਸਕਦੇ ਇਹਨੂੰ। ਤੇ ਮੈਂ ਪਾਸੇ ਜਿਹੜੇ ਇਹਨਾਂ ਦੇ ਪਰਤਾ ਦਿੰਦੀ ਹੁੰਦੀ ਹਾਂ ਤੇ ਬੜੇ ਵਧੀਆ ਲੱਗਦੇ, ਫਿਰ ਐਨ ਲੱਗਦੇ ਫਰੈਸ਼ ਜਿਹੇ। ਤੇ ਕਈ ਵਾਰ ਬੰਦਾ ਬੋਰ ਹੋ ਜਾਂਦਾ ਨਾ ਇੱਕ ਸਾਈਡ ਤੋਂ, ਤੇ ਫਿਰ ਦੂਜੇ ਸਾਈਡ ਜਿਹੜਾ ਉਹ ਕਰ ਦਿੰਦੀ ਹੁੰਦੀ ਮੈਂ। ਤੇ ਆਂਟੀ ਨੇ ਲੇਟ ਆਉਣਾ ਸੀ ਅੱਜ, ਤੇ ਏਸੀ ਵਾਲੇ ਆਪਣੀ ਜਿਹੜੀ ਸਰਵਿਸ ਉਹ ਕਰਕੇ ਚਲੇ ਗਏ ਸੀ, ਦੋਵਾਂ ਕਮਰਿਆਂ ਦੀ ਕਰ ਦਿੱਤੀ ਸੀ ਇਹ ਸਰਵਿਸ। ਤੇ ਇਹੀ ਕਿ ਰਾਤ ਨੂੰ ਜਿਹੜਾ ਨਾ ਫਿਰ ਬੜਾ ਹੀ ਔਖਾ ਹੁੰਦਾ ਵਾ, ਬਹੁਤ ਜ਼ਿਆਦਾ ਗਰਮੀ ਹੈ ਤੇ ਬੱਚਾ ਵੀ ਜਿਹੜਾ ਉਹ ਸੌਂਦਾ ਨਹੀਂ ਹੈਗਾ, ਇਸ ਕਰਕੇ ਨਾ ਸਰਵਿਸ ਕਰਾਉਣੀ ਪੈ ਗਈ ਹੈ। ਤੇ ਹੁੰਮਸ ਬਹੁਤ ਜ਼ਿਆਦਾ ਸੀ, ਏਸੀ ਲੱਗਣ ਦੇ ਨਾਲ ਜਿਹੜਾ ਸੀ ਉਹ ਨੀਂਦ ਵੀ ਬੜੀ ਵਧੀਆ ਆਈ ਤੇ ਇੱਕਦਮ ਨਾ ਕਮਰਾ ਜਿਹੜਾ ਠੰਡਾ ਹੋ ਗਿਆ। ਬਾਅਦ 'ਚੋਂ ਅਸੀਂ ਆ ਕਿ 2 ਕੁ ਘੰਟੇ ਜਿਹੜਾ ਏਸੀ ਚਲਾ ਕੇ ਬਾਅਦ 'ਚੋਂ ਬੰਦ ਕਰ ਦਿੰਦੇ ਹਾਂ। ਤੇ ਇਹ ਆ ਕਿ ਦੀਵਾਰਾਂ ਵਗੈਰਾ ਠੰਡੀਆਂ ਹੋ ਜਾਂਦੀਆਂ, ਕਮਰਾ ਜਿਹੜਾ ਉਹ ਠੰਡਾ ਹੋ ਜਾਂਦਾ ਵਾ, ਫਿਰ ਬੰਦ ਕਰ ਦਈਦਾ ਏਸੀ। ਤੇ ਮਤਲਬ ਸਾਰਾ ਦਿਨ ਤੇ ਕਮਰਾ ਠੰਡਾ ਰਹਿੰਦਾ, ਰਾਤ ਦੀ ਵੀ ਫਿਰ ਥੋੜ੍ਹਾ ਜਿਹਾ ਚਲਾਈਦਾ, ਸਿਰਫ ਰਾਤ ਨੂੰ ਹੀ ਚਲਾਈਦਾ ਵਾ, ਬੱਚੇ ਕਰਕੇ ਇੰਨਾ ਜ਼ਿਆਦਾ ਨਹੀਂ ਚਲਾਈਦਾ ਹੈਗਾ। ਵੈਸੇ ਵੀ ਅੱਜ ਕੱਲ੍ਹ ਦੇ ਬੱਚੇ ਐਡਵਾਂਸ ਵਾ, ਏਸੀ ਤੋਂ ਬਿਨਾਂ ਵੈਸੇ ਵੀ ਸੌਂਦੇ ਨਹੀਂ ਹੈਗੇ। ਇਸ ਕਰਕੇ ਜਿਹੜਾ ਉਹ ਏਸੀ ਦੀ ਸਰਵਿਸ ਕਰਾਉਣੀ ਪਈ ਹੈ। ਤੇ ਇੱਥੇ ਗੱਦੇ ਵਗੈਰਾ ਜਿਹੜੇ ਸੀ ਫਿਰ ਮੈਂ ਉਹ ਆਪ ਲਾਹੇ ਸਾਰੇ, ਮੈਂ ਡਸਟਿੰਗ ਵਗੈਰਾ ਕੀਤੀ, ਸਫਾਈ ਵਗੈਰਾ ਕੀਤੀ ਹੈ ਨਾ। ਗੱਦਿਆਂ ਨੂੰ ਧੁੱਪ ਲਵਾਉਣੀ ਵੈਸੇ ਵੀ ਜ਼ਰੂਰੀ ਹੁੰਦੀ ਹੈ ਨਾ, ਹੁਣ ਤੇ ਧੁੱਪਾਂ ਬਹੁਤ ਜ਼ਿਆਦਾ ਨਿਕਲਣੀਆਂ ਤੇ ਮੈਂ ਕਿਹਾ ਚੱਲ ਨਾ ਧੁੱਪ ਹੀ ਲਵਾ ਦਿੰਦੇ ਹਾਂ। ਤੇ ਫਿਰ ਮੈਂ ਐਨ ਸਫਾਈ ਜਿਹੜੀ ਉਹ ਕਰ ਦਿੱਤੀ, ਕਿਉਂਕਿ ਇੱਥੇ ਸਪਲਿਟ ਏਸੀ ਆ ਤੇ ਜ਼ਿਆਦਾ ਇੱਥੇ ਹੋਣਾ ਨਹੀਂ ਖਲਾਰਾ। ਮੈਂ ਐਨ ਜਿਹੜੀ ਡਸਟਿੰਗ ਵਗੈਰਾ ਕਰਤੀ ਸਾਰਾ ਕੁਛ, ਚਾਦਰਾਂ ਵਗੈਰਾ ਐਨ ਵਿਛਾ ਦਿੱਤੀਆਂ ਸੀ। ਮੈਂ ਕਿਹਾ ਚਲੋ ਹੁਣ ਏਸੀ ਸਰਵਿਸ ਹੋ ਗਈ, ਇੱਕ ਵਾਰੀ ਕਮਰਾ ਵੀ ਝਾੜ ਪੂੰਝ ਕਰ ਦਿੰਦੇ ਕਮਰੇ ਦੀ ਵੀ, ਤੇ ਫਿਰ ਐਨ ਠੰਡੀਰ ਹੋ ਜਾਂਦੀ ਹੈ। ਤੇ ਇੱਥੇ ਸਵੇਰੇ ਸਵੇਰੇ ਹੀ ਆ ਗਏ ਸੀ ਏਸੀ ਵਾਲੇ ਤੇ ਕਮਰਿਆਂ ਦੀ ਜਿਹੜੀ ਉਹ ਏਸੀਆਂ ਦੀ ਜਿਹੜੀ ਸਰਵਿਸ ਉਹਨਾਂ ਨੇ ਕਰ ਦਿੱਤੀ ਸੀ। ਤੇ ਇੱਥੇ ਮੈਂ ਆਪਣਾ ਕੰਮ ਸਾਰਾ ਕਰਕੇ ਆਪਾਂ ਹੋ ਗਏ ਫ੍ਰੀ। ਕੰਮ ਜਿਹੜੇ ਉਹ ਮੁੱਕਦੇ ਨਹੀਂ ਹੈਗੇ।
ਹੈਂ?
ਮੈਂ ਆਂਟੀ ਲੇਟ ਕੋ ਆਏ ਜੇ? ਐ ਵੇਲੇ ਆਏ ਜੇ ਆਂਟੀ, ਦੁਪਹਿਰੀ 2 ਵਜੇ। ਆਂਟੀ ਵਾਂਢੇ ਗਏ ਸੀ, ਕੱਪੜੇ ਪਏ ਅਜੇ। ਆਹ ਵੇ ਧੁੱਪਣ ਡੇ। ਆਂਟੀ ਕਰਨ ਡੇ ਬਰਤਨ ਸਾਫ਼।
ਲਾਈ ਆ ਮਸ਼ੀਨ।
ਲਾਈ ਮਸ਼ੀਨ। ਹੈਂ?
ਦੁਪਹਿਰ ਦੀ ਮਸ਼ੀਨ ਲਾਈ।
ਦੁਪਹਿਰ ਦੀ ਮਸ਼ੀਨ ਆ। ਆਹ ਵੇਖੋ, ਨਮਿਸ਼ ਆ ਗਿਆ ਵਾ। ਨਮਿਸ਼ ਆ ਗਿਆ। ਤੇ ਏਸੀ ਦੀ ਸਰਵਿਸ ਜਿੱਦਾਂ ਤੁਹਾਨੂੰ ਦੱਸਿਆ ਹੋ ਗਈ ਹੈ ਨਾ, ਕਮਰਾ ਇੱਕਦਮ ਠੰਡਾ ਵਾ। ਤੇ ਇੰਨੀ ਜ਼ਿਆਦਾ ਰਾਤ ਨੂੰ ਗਰਮੀ ਕਿੰਨੀ ਹੁੰਦੀ ਨਾ, ਬਹੁਤ ਗਰਮੀ ਹੁੰਦੀ, ਬੱਚਿਆਂ ਵਾਸਤੇ ਬੜਾ ਹੀ ਔਖਾ ਹੁੰਦਾ ਸੱਚੀ, ਰਾਤੀ ਸੌਂਦੇ ਨਹੀਂ ਹੈਗੇ। ਤੇ ਅੱਜ ਦੁਪਹਿਰੀ ਮੈਂ ਸਵਾਇਆ ਸੀ, ਦੁਪਹਿਰੀ ਐਨ ਚੰਗੀ ਤਰ੍ਹਾਂ ਸੁੱਤੇ ਰਹੇ। ਸਵੇਰ ਦੀ ਕਿਉਂਕਿ 11 ਕੁ ਵਜੇ ਦੀ ਸਰਵਿਸ ਜਿਹੜੀ ਹੋ ਗਈ ਸੀ। ਤੇ ਹੁਣ ਜਿਹੜੇ ਏਸੀ ਚਾਲੂ ਹੋ ਗਏ ਆ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਗਈ ਆ ਤੇ ਤਦ ਕਰਕੇ।
ਇੱਥੇ ਆਂਟੀ ਜਿਹੜੇ ਕੰਮ ਕਰਦੇ ਪਏ ਸੀ ਤੇ ਮੈਂ ਨਮਿਸ਼ ਨੂੰ ਲੱਗੀ ਪੜ੍ਹਾਉਣ। ਮੈਂ ਕਿਹਾ ਚੱਲ ਅੱਜ ਨਾ ਨਮਿਸ਼ ਨੂੰ ਮੈਂ ਆਪ ਹੀ ਪੜ੍ਹਾ ਦਿੰਦੀ। ਤੇ ਮੈਂ ਇੱਥੇ ਦਰਵਾਜ਼ੇ 'ਚ ਹੀ ਬਹਿ ਗਈ, ਬੜੀ ਠੰਡੀ ਠੰਡੀ ਨਾ ਹਵਾ ਚੱਲਦੀ ਪਈ ਸੀ। ਤੇ ਇੱਥੇ ਮੈਂ ਬੇਟੇ ਨੂੰ ਲੈ ਕੇ ਬਹਿ ਗਈ ਤੇ ਉਹਨੂੰ ਵੀ ਕਹਿੰਦਾ ਸੀ ਅੱਜ ਟਿਊਸ਼ਨ 'ਤੇ ਨਹੀਂ ਜਾਣਾ ਹੈਗਾ। ਮੈਂ ਕਿਹਾ ਚਲੋ ਨਹੀਂ ਜਾਣਾ ਤੇ ਫਿਰ ਮੈਂ ਆਪ ਤੇ ਮੈਨੂੰ ਕਰਾਉਣਾ ਹੀ ਪੈਣਾ ਵਾ ਨਾ, ਟੈਸਟ ਵਗੈਰਾ ਜਿਹੜੇ ਵੀ ਮਿਲਦੇ ਆ ਉਹ ਫਿਰ ਮੈਂ ਕਰਵਾ ਦਿੰਦੀ ਹੁੰਦੀ। ਤੇ ਇੱਥੇ ਹੀ ਮੈਂ ਬਹਿ ਗਈ ਸੀ, ਮੈਂ ਕਿਹਾ ਚੱਲ ਨਾ ਬੱਚੇ ਵੀ ਇੰਜੋਇਮੈਂਟ ਹੋ ਜਾਂਦਾ ਇਹਨਾਂ ਦਾ।
ਬਾਹਰ ਬੈਠੇ ਆਪਾਂ, ਇੱਥੇ ਪੜ੍ਹਦੇ ਪਏ ਆ ਦਰਵਾਜ਼ੇ 'ਚ। ਹਵਾ ਬਹੁਤ ਵਧੀਆ ਚੱਲਣ ਡਈ ਆ ਬਾਹਰ, ਇੱਥੇ ਖੁੱਲ੍ਹੀ ਹੈ ਨਾ ਗਲੀ, ਬੜੀ ਵਧੀਆ ਹਵਾ ਚੱਲਦੀ ਹੈ। ਇੱਧਰ ਨਮਿਸ਼ਾ ਪੜ੍ਹਦਾ ਪਿਆ, ਇੱਧਰ ਆ ਵੇਖੋ, ਦੂਜੇ ਨੂੰ ਚੁੱਕਿਆ। ਠੰਡੀ ਠੰਡੀ ਹਵਾ ਹਾਲੇ ਤੇ ਚੱਲਦੀ ਆ, ਅੱਗੋਂ ਜਿਹੜੀਆਂ ਹਵਾਵਾਂ ਜਿਹੜੀਆਂ ਉਹ ਗਰਮ ਹੋ ਜਾਣੀਆਂ ਫਿਰ, ਹੈ ਨਾ, ਤੇਜ਼ ਹਵਾਵਾਂ ਹੋ ਜਾਣੀਆਂ। ਕੱਪੜੇ ਧੁੱਪਦੇ ਪਏ ਆ।
ਤੇ ਇੱਥੇ ਫਿਰ ਮੈਂ ਤੇ ਆਂਟੀ ਨੇ ਲਾਇਆ ਜੁਗਾੜ। ਤੇ ਇੱਥੇ ਨਾ ਬੱਦਲ ਵਗੈਰਾ, ਹਵਾ ਬਹੁਤ ਚੱਲਦੀ ਪਈ ਸੀ, ਬੱਦਲ ਬੱਦਲ ਹੋ ਗਿਆ ਸੀ, ਬਟ ਬਾਰਿਸ਼ ਤਾਂ ਚਲੋ ਨਹੀਂ ਆਈ ਹੈਗੀ, ਬਟ ਹਵਾ ਬਹੁਤ ਚੱਲਦੀ ਪਈ ਸੀ। ਤੇ ਮੈਂ ਕਿਹਾ ਕੱਪੜੇ ਸੁੱਕਣੇ ਪਾਵਾਂਗੇ ਤੇ ਉਹ ਤੇ ਉੱਡ ਉੱਡ ਕੇ ਜਾਣੇ ਆ। ਤੇ ਆਂਟੀ ਕਹਿੰਦੇ ਇੱਥੇ ਤਾਰ ਬੰਨ੍ਹ ਦਿੰਦੇ ਆ। ਇੱਥੇ ਕਿੱਲ ਨਾ ਪਹਿਲਾਂ ਤੋਂ ਹੈਗਾ ਸੀ, ਫਿਰ ਆਪਾਂ ਅੜਾ ਅੜੂ ਕੇ ਤਾਰਾਂ ਤੂਰਾਂ ਬੰਨ੍ਹ ਕੇ ਤੇ ਇੱਥੇ ਜਿਹੜੀ ਉਹ ਰੱਸੀ ਜਿਹੜੀ ਉਹ ਤਾਰ ਸੱਚ ਬੰਨ੍ਹੀ। ਤੇ ਇਹ ਤਾਰ ਕਾਫੀ ਜ਼ਿਆਦਾ ਨੀਵੀਂ ਸੀ, ਚਲੋ ਜਿੰਨੀ ਕੁ ਬੱਝ ਗਈ ਓਨੀ ਕੁ ਬੱਝ ਗਈ ਹੈ ਨਾ, ਕੱਪੜੇ ਕਾਫੀ ਜ਼ਿਆਦਾ ਸੁੱਕ ਜਾਂਦੇ। ਇੱਥੇ ਤਾਰ 'ਤੇ ਜਿੰਨੇ ਪਾਏ ਸੀ ਨਾ ਕੱਪੜੇ ਸਾਰੇ ਸੁੱਕ ਗਏ ਸੀ, ਕਿਉਂਕਿ ਇਹ ਹੁੰਦਾ ਕਿ ਤਾਰ 'ਤੇ ਪਾਏ ਹੋਣ ਕੱਪੜੇ ਫਿਰ ਦੋਵੇਂ ਪਾਸੋਂ ਹਵਾ ਲੱਗਦੀ ਆ ਤੇ ਕੱਪੜੇ ਜਲਦੀ ਸੁੱਕ ਜਾਂਦੇ ਆ। ਸ਼ਾਮ ਟਾਈਮ ਧੁੱਪੇ ਸੀ, ਸ਼ਾਮ ਦੇ ਵੱਜ ਗਏ ਕੋਈ 4-5 ਵੱਜ ਗਏ ਹੋਣੇ ਆ, ਹਾਂ, 5, 5:30 ਦਾ ਟਾਈਮ ਸੀ। ਤੇ ਕੱਪੜੇ ਜਿਹੜੇ ਸੀ, ਤੁਹਾਨੂੰ ਪਤਾ ਹੁਣ ਰਾਤ ਨੂੰ ਵੀ ਧੋਵੋ ਤਾਂ ਵੀ ਸੁੱਕ ਜਾਂਦੇ ਕੱਪੜੇ, ਭਾਵੇਂ ਗਿੱਲੇ ਪਾ ਦਿਓ ਸੁੱਕਣੇ ਤਾਂ ਵੀ ਸੁੱਕ ਜਾਂਦੇ ਆ। ਤੇ ਤਾਰ ਦੇ ਕੱਪੜੇ ਪਾ ਦਿੱਤੇ ਸੀ ਤੇ ਉਹ ਐਨ ਜਿਹੜੇ ਸੀ ਸਾਰੇ ਸੁੱਕ ਗਏ ਸੀ ਤੇ ਫਿਰ ਲਾਹ ਲਏ ਸੀ ਜਲਦੀ। ਤੇ ਇਹ ਹੁੰਦਾ ਕਿ ਤਾਰ ਦੇ ਕੱਪੜੇ ਹੋਣ ਤੇ ਇੱਧਰ ਉੱਧਰ ਨਹੀਂ ਉੱਡਦੇ ਹੈਗੇ, ਜੇ ਦੀਵਾਰਾਂ 'ਤੇ ਪਾਓ ਤੇ ਫਿਰ ਗਲੀ ਵਗੈਰਾ 'ਚ ਡਿੱਗਣ ਦਾ ਜਿਹੜਾ ਉਹ ਡਰ ਹੁੰਦਾ ਵਾ। ਤੇ ਇੱਥੇ ਮੈਂ ਤੇ ਆਂਟੀ ਨੇ ਜੁਗਾੜ ਲਾ ਕੇ ਤੇ ਆਪਣਾ ਇਹ ਕੰਮ ਤੇ ਆਪਾਂ ਕਰ ਲਿਆ ਫਿਰ। ਤੇ ਮਤਲਬ ਘੰਟੇ ਕੁ ਬਾਅਦ ਜਿਹੜਾ ਇਹ ਕੱਪੜੇ ਲਾਹ ਲਏ ਸੀ।
ਤੇ ਪ੍ਰੈਸ ਵਾਲੇ ਜਿਹੜੇ ਫਿਰ ਮੈਂ ਪ੍ਰੈਸ ਕਰਨ ਲੱਗ ਗਈ। ਤੇ ਬੇਬੀ ਮੇਰਾ ਬੇਟਾ ਜਿਹੜਾ ਸੋ ਗਿਆ ਸੀ ਗੋਦੀ 'ਚ ਹੀ, ਤੇ ਉਹਨੂੰ ਮੈਂ ਪਾਇਆ ਤੇ ਮੈਂ ਜਲਦੀ ਜਲਦੀ ਜਿਹੜੇ ਪ੍ਰੈਸ ਕੀਤੇ ਕੱਪੜੇ। ਮੈਂ ਕਿਹਾ ਚਲੋ ਹੈ ਨਾ, ਇਹ ਵੀ ਕੰਮ ਨਿਬੇੜ ਲੈਂਦੇ ਹਾਂ, ਜਿੰਨਾ ਚਿਰ ਸੁੱਤਾ ਵਾ ਓਨਾ ਚਿਰ ਮੈਂ ਸਾਰੇ ਕੱਪੜੇ ਜਿਹੜੇ ਉਹ ਪ੍ਰੈਸ ਕਰ ਲੈਣੇ ਆ ਤੇ ਤੈਅ ਵਾਲੇ ਜਿਹੜੇ ਉਹ ਤੈਅ ਕਰ ਲੈਣੇ ਆ। ਤੇ ਇਹ ਆ ਬੱਚਾ ਸੁੱਤਾ ਹੋਵੇ ਨਾ ਤੇ ਫਿਰ ਕੰਮ ਵੀ ਜਿਹੜਾ ਉਹ ਜਲਦੀ ਜਲਦੀ ਜਿਹੜਾ ਕਰਨਾ ਪੈਂਦਾ ਵਾ, ਹੱਥ ਜਲਦੀ ਚਲਾਉਣਾ ਪੈਂਦਾ ਵਾ, ਸਲੋਅ ਤੁਸੀਂ ਕੰਮ ਕਰ ਨਹੀਂ ਸਕਦੇ। ਤੇ ਜਲਦੀ ਵਾਲਾ ਕੰਮ ਤੁਹਾਨੂੰ ਪਤਾ ਹੈ ਨਾ, ਜਲਦੀ ਜਲਦੀ ਕੀਤਿਆਂ ਜਿਹੜਾ ਉਹ ਫਿਰ ਹੈ ਨਾ ਕਈ ਵਾਰੀ ਖਰਾਬ ਹੋ ਜਾਂਦਾ, ਕਈ ਵਾਰੀ ਸਹੀ ਹੋ ਜਾਂਦਾ। ਚਲੋ ਜੀ, ਪ੍ਰੈਸ ਕਰ ਲੈਂਦੇ ਹਾਂ ਕੱਪੜੇ। ਤੇ ਹੋਰ ਵੀ ਜਿਹੜਾ ਕੋਈ ਨਿੱਕਾ ਮੋਟਾ ਕੰਮ ਹੁੰਦਾ ਕੱਪੜੇ ਸਾਂਭਣ ਸੁੰਭਣ ਦਾ, ਉਹ ਵੀ ਮੈਂ ਨਾਲ ਹੀ ਜਿਹੜਾ ਉਹ ਕਰ ਲੈਂਦੀ ਹਾਂ ਉਹਦੇ ਸੁੱਤਿਆਂ ਸੁੱਤਿਆਂ ਹੀ। ਤੇ ਸਵੇਰ ਨੂੰ ਵੀ ਮੈਨੂੰ ਇਹੀ ਲਾਲਚ ਹੁੰਦਾ ਕਿ ਸੁੱਤਿਆਂ ਸੁੱਤਿਆਂ ਉਹਦੇ ਸਾਰੇ ਕੰਮ ਜਿਹੜੇ ਉਹ ਕਰ ਲੈਣੇ। ਤੇ ਰਾਤ ਜਿਹੜੀ ਆਲਰੇਡੀ ਪੈ ਚੁੱਕੀ ਸੀ ਤੇ ਮੈਨੂੰ ਇਹ ਸੀ ਕਿ ਚੱਲ ਮੈਂ ਹੁਣ ਨਾ ਰਸੋਈ ਦਾ ਵੀ ਕਰਨਾ ਸੀ, ਤੇ ਮੈਂ ਕਿਹਾ ਚੱਲ ਕੱਪੜੇ ਕੁੱਪੜੇ ਸਾਂਭ ਲਈਏ ਪਹਿਲਾਂ, ਹੈ ਨਾ, ਸਾਰਾ ਕੁਛ ਕਰ ਲਈਏ। ਤੇ ਅੱਜ ਸਫਾਈਆਂ ਵੀ ਲੇਟ ਹੋਈਆਂ ਸੀ ਤੇ ਸ਼ਾਮ ਨੂੰ ਐਂ ਲੱਗਣਾ ਸੀ ਜਿੱਦਾਂ ਸਵੇਰ ਹੁੰਦੀ ਹੈ ਤੇ ਸਾਰਾ ਮਤਲਬ ਘਰ ਐਨ ਸਾਫ਼ ਲੱਗਦਾ ਪਿਆ ਸੀ। ਏਸੀ ਵਗੈਰਾ ਦੀ ਵੀ ਸਰਵਿਸ ਹੋ ਗਈ ਸੀ, ਹੈ ਨਾ, ਸਾਰਾ ਕੰਮ ਹੋ ਗਿਆ ਸੀ। ਹੁਣ ਮੈਂ ਰਸੋਈ 'ਚ ਜਿਹੜਾ ਸੀ ਉਹ ਰੋਟੀ ਬਣਾਉਣੀ ਸੀ ਰਾਤ ਦੀ, ਤੇ ਮੈਂ ਕਿਹਾ ਚਲੋ ਸੁੱਤਾ ਵਾ ਤੇ ਸੁੱਤੇ ਸੁੱਤਿਆਂ ਮੈਂ ਚਲੋ ਇਹ ਵੀ ਕੰਮ ਕਰ ਲੈਂਦੀ ਹਾਂ। ਇੱਥੇ ਬਣਾਈ ਸੀ ਸਬਜ਼ੀ ਕਰੇਲਿਆਂ ਦੀ। ਇੱਕ ਪਾਸੇ ਮੈਂ ਉਹ ਗਰਮ ਕਰਨ ਲੱਗ ਗਈ, ਕਿਉਂਕਿ ਮੈਂ ਜਿਹੜੀ ਸਬਜ਼ੀ ਉਹ 4-5 ਵਜੇ ਤੱਕ ਮੈਂ ਜਿਹੜੀ ਉਹ ਬਣਾ ਲੈਂਦੀ ਹਾਂ। ਇਹ ਹੁੰਦਾ ਕਿ ਆਂਟੀ ਨੇ ਸ਼ਾਮੀਂ ਆਉਣਾ ਹੁੰਦਾ, ਫਿਰ ਨਾਲ ਹੀ ਉਹ ਨਾ ਕਰ ਲੈਂਦੇ, ਬਰਤਨ ਸਾਫ਼ ਕਰ ਲੈਂਦੇ ਆ, ਫਿਰ ਰਾਤ ਦੇ ਵੀ ਨਾਲ ਹੀ ਹੋ ਜਾਂਦੇ ਬਰਤਨ ਸਾਫ਼ ਤੇ ਜੂਠ ਵੀ ਨਹੀਂ ਰਹਿੰਦੀ ਹੈਗੀ ਰਸੋਈ 'ਚ, ਐਨ ਸਾਫ਼ ਹੁੰਦੀ ਰਸੋਈ ਵੀ। ਤੇ ਫਿਰ ਮੈਂ ਜਿਹੜੇ ਫੁਲਕੇ ਵਗੈਰਾ ਲਾਹ ਲਏ ਉਹਦੇ ਸੁੱਤੇ ਸੁੱਤਿਆਂ, ਮੈਨੂੰ ਇਹ ਕਿ ਉੱਠ ਜਾਣਾ ਉਹਨੇ, ਫਿਰ ਮੈਂ ਜਲਦੀ ਜਲਦੀ ਜਿਹੜੇ ਫੁਲਕੇ ਉਹ ਬਣਾ ਲਏ ਸੀ। ਹੁਣ ਤਾਂ ਇੰਨੀ ਜ਼ਿਆਦਾ ਗਰਮੀ ਆ ਕਿ ਸਿਰ ਵੀ ਧੋ ਲਓ ਨਾ ਤੇ ਉਸੇ ਵੇਲੇ ਦਿਲ ਕਰਦਾ ਬੰਨ੍ਹ ਲਈਏ, ਤੇ ਵਾਲ ਖੁੱਲ੍ਹੇ ਨਹੀਂ ਰੱਖੇ ਜਾਂਦੇ। ਹੁਣ ਸਰਦੀਆਂ ਹੋਣ ਨਾ ਤੇ ਵਾਲ ਜਿਹੜੇ ਖੁੱਲ੍ਹੇ ਰੱਖੇ ਜਾਂਦੇ ਆ, ਗਰਮੀਆਂ ਹੋਣ ਤੇ ਬਿਲਕੁਲ ਨਹੀਂ ਰੱਖੇ ਜਾਂਦੇ। ਹੁਣ ਤੇ ਮੇਰਾ ਛੋਟਾ ਜਿਹਾ ਬੇਟਾ ਵਾ ਤੇ ਮੈਂ ਬਿਲਕੁਲ ਖੁੱਲ੍ਹੇ ਨਹੀਂ ਰੱਖਦੀ, ਕਿਉਂਕਿ ਉਹਨਾਂ ਵਾਲਾਂ 'ਚ ਹੱਥ ਫੇਰਦਾ ਵਾ ਤੇ ਵਾਲ ਪੁੱਟਦਾ ਵਾ, ਤੇ ਉਹਦੇ ਕਰਕੇ ਨਾ ਇਹ ਫਿਰ ਉਹਦੇ ਵਾਲ ਜਿਹੜੇ ਉਹ ਹੱਥਾਂ 'ਚ ਆ ਜਾਂਦੇ ਆ। ਇਸ ਕਰਕੇ ਨਾ ਮੈਂ ਖੁੱਲ੍ਹੇ ਨਹੀਂ ਰੱਖਦੀ ਹੈਗੀ। ਤੇ ਤੁਸੀਂ ਪੂਰਾ ਵਲੌਗ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੇਖਿਆ ਕਰੋ, ਹੈ ਨਾ, ਤੇ ਆਪਣਾ ਵਾਚ ਟਾਈਮ ਵੀ ਜਿਹੜਾ ਕੰਪਲੀਟ ਹੋ ਜੇ ਜਲਦੀ ਤੋਂ ਜਲਦੀ ਤੇ ਚੈਨਲ ਮੋਨੇਟਾਈਜ਼ ਹੋ ਜੇ, ਤੇ ਉਹਦੀ ਖੁਸ਼ਖਬਰੀ ਤੁਹਾਨੂੰ ਜਲਦੀ ਜਿਹੜੀ ਉਹ ਦੇਵਾਂਗੇ। ਤੇ ਪਲੀਜ਼ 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 ਸਪੋਰਟ ਕਰਿਓ ਤੇ ਪੂਰਾ ਵਲੌਗ ਨੂੰ ਵੇਖਿਓ, ਭਾਵੇਂ ਲਾ ਕੇ ਰੱਖ ਦਿਆ ਕਰੋ ਤੇ ਪੂਰਾ ਵਲੌਗ ਨੂੰ ਵੇਖਿਆ ਕਰੋ ਤੇ ਮੇਰੀ ਹੈਲਪ ਹੋ ਜਾਏਗੀ ਥੋੜ੍ਹੀ ਬਹੁਤ। ਤੇ ਇਹ ਸੀ ਜੀ ਆਪਣਾ ਛੋਟਾ ਜਿਹਾ ਵਲੌਗ। I hope ਤੁਹਾਨੂੰ ਚੰਗਾ ਲੱਗਿਆ ਹੋਏ। ਚੰਗਾ ਲੱਗੇ ਤੇ ਵੀਡੀਓ ਲਾਈਕ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਤੇ ਜਿੱਦਾਂ ਤੁਸੀਂ ਪਿਛਲੇ ਵਲੌਗ ਨੂੰ ਜਿਹੜਾ ਸਪੋਰਟ ਕੀਤੀ ਉਹਦੀ, ਉਹ ਇੱਦਾਂ ਹੀ ਸਾਰੇ ਇੱਕ ਵਲੌਗ ਨੂੰ ਜਿਹੜਾ ਵਾ ਉਹ ਵੇਖਿਆ ਕਰੋ। ਚਲੋ ਜੀ, ਬਾਏ ਬਾਏ।